ਸਤਿ ਸ਼੍ਰੀ ਅਕਾਲ ਜੀ, welcome to my YouTube channel Desi Tadka zero ਚਾਰ ਤੇ ਤੇ ਅੱਜ ਫਿਰ ਇੱਕ ਨਵੀਂ ਰੈਸਪੀ ਦੇ ਨਾਲ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਤੇ ਸਾਰਿਆਂ ਤੋਂ ਪਹਿਲਾਂ ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਲੋਹੜੀ ਵਾਲਾ ਦਿਨ ਹੈ ਤੇ ਆਪਾਂ ਅੱਜ ਬਣਾ ਰਹੇ ਹਾਂ ਇੱਕ, ਅੱਜ ਲੋਹੜੀ ਨਾਲ ਰਿਲੇਟਡ, ਠੰਡ ਵੀ ਆ ਤੇ ਨਾਲ ਆਪਾਂ ਲੋਹੜੀ ਕਰਕੇ ਬਣਾ ਰਹੇ ਹਾਂ ਮਠਿਆਈ। ਤੇ ਚਲੋ ਆਪਾਂ ਦੇਖਦੇ ਹਾਂ ਬਾਅਦ ਚ ਵੀ ਆਪਾਂ ਕਿਹੜੀ ਮਠਿਆਈ ਬਣਾ ਰਹੇ ਹਾਂ। ਤੇ ਪਲੀਜ਼ ਵੀਡੀਓ ਪੂਰੀ ਦੇਖਿਓ, ਬਹੁਤ ਵਧੀਆ ਮਠਿਆਈ ਆ ਤੇ ਤੁਸੀਂ ਵੀ ਘਰੇ ਬਣਾ ਕੇ ਦੇਖਿਓ, ਹੈਲਦੀ ਆ ਤੇ ਨਾਲੇ ਬੱਚੇ ਬਜ਼ੁਰਗ ਖਾਣਗੇ ਤਾਂ ਸਰਦੀ ਤੋਂ ਵੀ ਬਚਣਗੇ ਤੇ ਬਹੁਤ ਵਧੀਆ ਮਠਿਆਈ ਆ। ਤੇ ਪਲੀਜ਼ ਵੀਡੀਓ ਪੂਰੀ ਦੇਖਣ ਤੋਂ ਬਾਅਦ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਸਪੋਰਟ ਕਰਿਓ। ਹਾਂਜੀ, ਤੇ ਆਪਾਂ ਲੈ ਲਈ ਆ ਅੱਧਾ ਕਿਲੋ ਲਈ ਆ Khajur. ਤੁਸੀਂ ਦੇਖ ਸਕਦੇ ਆ ਇਹ ਗਿਟਕ ਵਾਲੀ Khajur ਆ, ਇਹਦੇ ਵਿੱਚ ਗਿਟਕ ਹੈਗੀ ਆ, ਗਿਟਕਾਂ ਨੂੰ ਆਪਾਂ ਕੱਢਾਂਗੇ। ਤੇ ਆਪਾਂ ਅੱਸੀ ਗ੍ਰਾਮ ਲਈ ਆ ਖਸਖਸ, ਇੰਨੀ ਆਪਣੀ ਪੈਣੀ ਨਹੀਂ ਪਰ ਆਪਾਂ ਇੱਕ ਵਾਰੀ ਕੁਆਂਟੀਟੀ 'ਚ ਲੈ ਲਈ ਆ। ਦੋ ਚਮਚ ਲਏ ਆਪਾਂ ਦੇਸੀ ਘਿਓ ਦੇ, ਸੱਠ ਗ੍ਰਾਮ ਲਏ ਆ ਕਾਜੂ, ਤਾਂ ਮੈਕਸੀਮਮ ਤੁਸੀਂ ਪੰਜਾਹ ਗ੍ਰਾਮ ਪਿਸਤਾ ਲੈ ਲੈਣਾ ਤੇ ਸੱਠ ਗ੍ਰਾਮ ਹੀ ਬਦਾਮ ਲੈ ਲੈਣੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਕ੍ਰਸ਼ ਕਰਾਂਗੇ। ਤੁਸੀਂ ਹੁਣ ਦੇਖਿਓ ਆਪਾਂ ਕ੍ਰਸ਼ ਕਰਦੇ ਇਹਨਾਂ ਨੂੰ, ਫਿਰ ਛੋਟਾ ਛੋਟਾ ਕੱਟ ਲੈਣਾ ਤਾਂ ਜਾਂ ਇਹਨੂੰ ਮਿਕਸੀ ਦੇ ਵਿੱਚ ਵੀ ਤੁਸੀਂ ਕ੍ਰਸ਼ ਕਰ ਸਕਦੇ ਆ। ਇਸੇ ਤਰ੍ਹਾਂ ਆਪਾਂ ਇਹਦੇ ਵਿੱਚੋਂ ਨਾ ਗਿਟਕਾਂ ਕੱਢ ਲੈਣੀਆਂ। ਇਸ ਤਰ੍ਹਾਂ ਸਾਰੀਆਂ ਆਪਾਂ ਪਹਿਲਾਂ ਗਿਟਕਾਂ ਕੱਢਾਂਗੇ। ਦੇਖੋ ਆਪਾਂ ਹੁਣ ਖਜੂਰਾਂ ਕੱਢ ਲਈਆਂ। ਹੁਣ ਇਹ ਤੋਂ ਬਾਅਦ 'ਚ ਵਾਰੀ ਆ ਆਪਾਂ ਡਰਾਈ ਫਰੂਟ ਨੂੰ ਜਿਹੜੇ ਆ ਇਹਨਾਂ ਨੂੰ ਚਾਕੂ ਦੇ ਨਾਲ ਕੱਟ ਕੱਟ ਕੇ ਛੋਟੇ ਛੋਟੇ ਪੀਸ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਕੁੱਟ ਕੇ ਛੋਟੇ ਛੋਟੇ ਵੀ ਕਰ ਸਕਦੇ ਆ ਜਾਂ ਗ੍ਰਾਈਂਡ ਵੀ ਕਰ ਸਕਦੇ ਆ। ਤਾਂ ਆਪਾਂ ਇਹਨੂੰ ਚਾਕੂ ਨਾਲ ਹੀ ਕੱਟਾਂਗੇ, ਥੋੜ੍ਹੇ ਵਧੀਆ ਲੱਗਣਗੇ, ਮੂੰਹ ਦੇ ਵਿੱਚ ਆਉਣਗੇ ਨਾ ਤਾਂ ਬਹੁਤ ਵਧੀਆ ਲੱਗਣਗੇ। ਇਸੇ ਤਰ੍ਹਾਂ ਆਪਾਂ ਛੋਟੇ ਛੋਟੇ ਕੱਟਣੇ ਆ। ਇਹ ਤੋਂ ਬਾਅਦ 'ਚ ਆਪਾਂ ਜਿਹੜੀਆਂ ਖਜੂਰਾਂ ਕੱਢੀਆਂ ਹੋਈਆਂ ਇਹਨਾਂ ਨੂੰ ਕ੍ਰਸ਼ ਕਰਾਂਗੇ। ਤੇ ਆਪਣਾ ਜਿਹੜਾ ਡਰਾਈ ਫਰੂਟ ਆ ਉਹਨੂੰ ਆਪਾਂ ਕੱਟ ਲਿਆ। ਕਾਜੂ ਟੋਟਾ ਜਿਹੜਾ ਉਹ ਪਹਿਲੇ ਟੋਟਾ ਸੀ ਉਹਨੂੰ ਹੋਰ ਥੋੜ੍ਹਾ ਥੋੜ੍ਹਾ ਬਰੀਕ ਕਰ ਲਿਆ। ਤਾਂ ਮਿਲਦੇ ਹਾਂ ਆਪਾਂ ਇਹਨੂੰ ਗ੍ਰਾਈਂਡ ਕਰਨ ਤੋਂ ਬਾਅਦ 'ਚ।
ਹਾਂਜੀ, ਆਹ ਦੇਖੋ, ਆਪਾਂ ਖਜੂਰਾਂ ਨੂੰ ਇਸ ਤਰ੍ਹਾਂ ਗ੍ਰਾਈਂਡ ਕਰ ਲਿਆ। ਤੇ ਇਹਨਾਂ ਨੂੰ ਨਾ, ਖਜੂਰਾਂ ਨੂੰ ਜਦੋਂ ਵੀ ਤੁਸੀਂ ਬਣਾਉਣਾ, ਇਹਨਾਂ ਨੂੰ ਛੋਟੇ ਛੋਟੇ ਨਾ ਬੈਚਾਂ ਦੇ ਵਿੱਚ ਬਣਾਉਣਾ, ਕਿਉਂਕਿ ਅਗਰ ਤੁਸੀਂ ਇਹਨੂੰ ਆਪਣਾ ਸਿੱਧਾ ਇਕੱਠੀਆਂ ਪਾ ਕੇ ਕਰੋਗੇ, ਜਿਵੇਂ ਮੈਂ ਅੱਧਾ ਕਿਲੋ ਲਈਆਂ ਖਜੂਰਾਂ ਤੇ ਉਹਨਾਂ ਨੂੰ ਇਕੱਠੀਆਂ ਨੂੰ ਕਰੋਗੇ, ਤਾਂ ਇਹਦੇ ਨਾਲ ਕੀ ਹੋ ਜਾਊਗਾ ਕਿ ਤੁਹਾਡੀ ਮਿਕਸੀ ਨਾ ਸੜਨ ਦਾ ਡਰ ਹੈ, ਕਿਉਂਕਿ ਬਹੁਤ ਜ਼ਿਆਦਾ ਹਾਰਡ ਹੋ ਜਾਂਦੀ ਹੈ। ਤਾਂ ਤੁਸੀਂ ਨਾ ਛੋਟੇ ਛੋਟੇ ਬੈਚ ਬਣਾ ਕੇ ਫਿਰ ਤੁਸੀਂ ਇਹਨੂੰ ਕਰਨਾ ਗ੍ਰਾਈਂਡ। ਹਾਂਜੀ, ਗੈਸ ਨੂੰ ਆਪਾਂ ਚਲਾ ਲਾਂਗੇ। ਤਾਂ ਫਲੇਮ ਆਪਾਂ ਥੋੜ੍ਹੀ ਤੇਜ਼ ਹੀ ਰੱਖਣੀ ਆ। ਇੱਕ ਤੋਂ ਦੋ ਚਮਚ ਆਪਾਂ, ਜਿਸ ਤਰੀਕੇ ਤੁਹਾਡੀ ਕੁਆਂਟੀਟੀ, ਅਗਰ ਅੱਧਾ ਕਿਲੋ ਤੋਂ ਘੱਟ ਆ ਤਾਂ ਫਿਰ ਇੱਕ ਚਮਚ ਪਾ ਲਓ, ਨਹੀਂ ਤਾਂ ਦੋ ਪਾ ਲਓ। ਆਪਾਂ ਦੋ ਚਮਚ ਲਵਾਂਗੇ ਦੇਸੀ ਘਿਓ। ਇਹਨੂੰ ਤੋਂ ਨਾਰਮਲ ਜਿਹਾ ਗਰਮ ਕਰ ਲਾਂਗੇ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਖਜੂਰਾਂ ਪਾਵਾਂਗੇ। ਇਹਨਾਂ ਨੂੰ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਨਾ ਭੁੰਨਾਂਗੇ। ਹੁਣ ਇਸ ਸਟੇਜ ਤੇ ਆਪਾਂ ਨਾ ਗੈਸ ਦੀ ਫਲੇਮ ਆ ਜਿਹੜੀ ਉਹਨੂੰ ਸਲੋ ਕਰ ਲਾਂਗੇ। ਆ ਦੇਖੋ, ਹੁਣ ਆਪਾਂ ਥੋੜ੍ਹੀ ਜਿਹੀ ਗਰਮ ਕੀਤੀ, ਇਹਨੂੰ ਲੋ ਫਲੇਮ ਤੇ ਕਰ ਲਿਆ। ਤਾਂ ਹੁਣ ਕੀ ਆ, ਇਹ ਮੈਲਟ ਹੋ ਗਈਆਂ। ਤਾਂ ਮੈਲਟ ਹੋਣ ਦੇ ਨਾਲ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਉਸ ਤੋਂ ਬਾਅਦ 'ਚ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਆ ਆ ਪਾਉਣੇ ਸ਼ੁਰੂ ਕਰਾਂਗੇ। ਲਓ ਜੀ, ਹੁਣ ਆਪਾਂ ਇਹਦੇ 'ਚ ਬਦਾਮ ਪਾਵਾਂਗੇ, ਕਾਜੂ ਪਾਵਾਂਗੇ ਤੇ ਮਿਕਸ ਕਰਾਂਗੇ ਆਪਾਂ ਫਿਰ ਇਹਨੂੰ। ਇੱਥੋਂ ਤੱਕ ਆਪਣਾ ਵਰਕ ਪੂਰਾ ਹੋ ਗਿਆ। ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤਾਂ ਹੁਣ ਇਹਨੂੰ ਮਿਕਸ ਤੋਂ ਬਾਅਦ ਠੰਡਾ ਕਰਨਾ ਰੱਖਾਂਗੇ। ਇਹਨੂੰ ਠੰਡਾ ਕਰਕੇ ਸਾਰੇ ਨੂੰ ਇਕੱਠਾ ਕਰ ਲਾਂਗੇ। ਗੈਸ ਤੋਂ ਉਤਾਰ ਲਈ ਆ। ਉਸ ਤੋਂ ਬਾਅਦ 'ਚ ਇਹਨੂੰ ਆਪਾਂ ਆਮ ਰੂਮ ਟੈਂਪਰੇਚਰ ਤੇ ਲੈ ਕੇ ਆਉਣਾ ਵਿੱਚ।
ਮਿਕਸ ਕਰਾਂਗੇ। ਦੇਖੋ, ਮਿਕਸ ਚੰਗੀ ਤਰ੍ਹਾਂ ਹੋ ਗਿਆ। ਹਾਂਜੀ, ਤੇ ਆਪਾਂ ਬਟਰ ਪੇਪਰ ਲੈ ਲਾਂਗੇ ਤੇ ਬਟਰ ਪੇਪਰ ਦੇ ਉੱਤੇ ਨਾ ਇੱਕ ਚਮਚ, ਇੱਕ ਤੋਂ ਡੇਢ ਚਮਚ ਪਾ ਕੇ ਆਪਾਂ ਦੇਸੀ ਘਿਓ ਦਾ ਉਹਨੂੰ ਇੱਦਾਂ ਸਪਰੈਡ ਕਰ ਲਾਂਗੇ, ਤਾਂ ਕਿ ਆਪਾਂ ਜਿਹੜਾ ਉੱਤੇ ਆਪਣਾ ਬਣਿਆ ਹੋਇਆ ਮਿਕਸਚਰ ਪਾਉਣਾ Khajur ਵਾਲਾ, ਤਾਂ ਉਹ ਚਿੰਬੜੇ ਨਾ। ਹਾਂਜੀ, ਦੇਸੀ ਘਿਓ ਲਾਉਣ ਤੋਂ ਬਾਅਦ 'ਚ ਆਪਾਂ ਇੱਦਾਂ ਨੂੰ ਲੰਮਾ ਕਰ ਲੈਣਾ। ਲੰਮਾ ਕਰਕੇ ਨਾ ਇਹਨੂੰ ਜਿੰਨਾ ਵੀ ਤੁਸੀਂ ਜਿਸ ਹਿਸਾਬ ਨਾਲ ਇਹਦੀਆਂ ਪੀਸ ਬਣਾਉਣੇ ਚਾਹੋਗੇ, ਉਸ ਹਿਸਾਬ ਨਾਲ ਆਪਾਂ ਬਣਾਵਾਂਗੇ। ਤਾਂ ਆਪਾਂ ਥੋੜ੍ਹਾ ਜਿਹਾ ਇਹਨੂੰ ਮੋਟਾ ਰੱਖ ਰਹੇ ਹਾਂ, ਥੋੜ੍ਹਾ ਜਿਹਾ ਲੰਮਾ ਵੀ ਕਰ ਸਕਦੇ ਇਹਨੂੰ। ਇਸ ਤਰ੍ਹਾਂ ਪੇਪਰ ਪੇਪਰ ਲੈ ਕੇ, ਤਾਂ ਕਿ ਹੱਥਾਂ ਨੂੰ ਨਾ ਚਿਪਕੇ, ਇਹਨੂੰ ਇੱਦਾਂ ਲੰਮਾ ਕਰਨਾ। ਇਹਨੂੰ ਜਿਸ ਤਰ੍ਹਾਂ ਵੀ ਚੌਰਸ ਸ਼ੇਪ ਦੇਣੀ ਚਾਹੋ ਚੌਰਸ ਆ ਸਕਦੀ ਹੈ, ਜੇਕਰ ਗੋਲ ਕਰਨਾ ਤਾਂ ਗੋਲ ਹੋ ਸਕਦਾ। ਲਓ ਜੀ, ਇਸੇ ਤਰ੍ਹਾਂ ਆਪਾਂ ਨੂੰ ਅਗਰ ਤੁਹਾਡੇ ਕੋਲ ਰੂਮ ਟੈਂਪਰੇਚਰ 'ਚ ਜੰਮ ਜੇ ਤਾਂ ਠੀਕ ਆ, ਨਹੀਂ ਤਾਂ ਤੁਸੀਂ ਇਹਨੂੰ ਥੋੜ੍ਹਾ ਦੇਰ ਫਰੀਜ਼ਰ 'ਚ ਰੱਖ ਸਕਦੇ ਆ। ਇਸ ਤਰ੍ਹਾਂ ਆਪਾਂ ਇੱਥੇ ਖਸਖਸ ਪਾ ਲੈਣੀ। ਤੁਸੀਂ ਆਖਰੀ ਲੁੱਕ ਦੀ ਨਾ ਵੇਟ ਕਰਨੀ ਆ। ਇਸੇ ਤਰ੍ਹਾਂ, ਇਸੇ ਤਰ੍ਹਾਂ ਬਸ ਥੋੜ੍ਹਾ ਥੋੜ੍ਹਾ ਪਿਸਤਾ ਪਾ ਦੇਣਾ। ਇਹਨੂੰ ਤੁਸੀਂ ਕੱਟ ਵੀ ਸਕਦੇ, ਸਾਬਤ ਵੀ ਕਰਨਾ, ਮੈਂ ਮਿਕਸ ਜਿਹਾ ਕੀਤਾ ਹੋਇਆ। ਉਹਨੂੰ ਉਸੇ ਤਰ੍ਹਾਂ ਫਿਰ ਆਪਾਂ ਸ਼ੇਕ ਕਰਾਂਗੇ, ਇੱਦਾਂ ਹਿਲਾਉਣਾ ਇਹਨੂੰ। ਦੇਖੋ ਕਿੰਨੀ ਸੋਹਣੀ ਲੁੱਕ ਆਈ ਆ। ਤਾਂ ਤੁਸੀਂ ਦੇਖਦੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਦੇਖਿਓ। ਐਂਡ ਤੇ ਆਪਾਂ ਪਲੇਟਿੰਗ ਵੀ ਕਰਕੇ ਦਿਖਾਵਾਂਗੇ ਤੁਹਾਨੂੰ। ਇਹਨੂੰ ਇਸ ਤਰ੍ਹਾਂ ਦੰਦਿਆਂ ਵਾਲੇ ਚਾਕੂ ਨਾਲ ਨਾ ਇਹਨੂੰ ਇਸ ਤਰ੍ਹਾਂ ਕੱਟ ਲੈਣਾ। ਅਗਰ ਚਾਹੋ ਤੁਸੀਂ ਪੀਸ ਵੀ ਕਰ ਸਕਦੇ, ਪਰ ਮੈਂ ਇੱਦਾਂ ਹੀ ਰੱਖਾਂਗਾ ਇਹਨਾਂ ਨੂੰ।